ਸਤਿ ਸ਼੍ਰੀ ਅਕਾਲ ਦੋਸਤੋ, ਅਫਸੋਸ ਹੁੰਦਾ ਹੈ ਅਜਿਹੀ ਕਹਾਣੀ ਸੁਣ ਕੇ ਤੇ ਦੇਖ ਕੇ, ਤੇ ਅ, ਸਲਾਮ ਹੈ ਇਸ ਬੱਚੇ ਦੇ ਜਜ਼ਬੇ ਨੂੰ ਦੇਖ ਕੇ। ਦਸ ਸਾਲ ਦਾ ਇਹ ਜਵਾਕ ਹੈ ਮਹਿਜ਼, ਪਰ ਇਹਦੀ ਮਾਂ ਇਹਨੂੰ ਛੱਡ ਗਈ ਹੈ। ਹਾਲਾਂਕਿ ਉਹਦੀ ਕੀ ਮਜਬੂਰੀਆਂ ਰਹੀਆਂ, ਕਿਉਂ ਉਹ ਅਜਿਹੇ ਮਾਸੂਮਾਂ ਨੂੰ ਜਿਹੜਾ ਛੱਡ ਕੇ ਚਲੀ ਗਈ, ਕਿਉਂਕਿ ਇਹਦੇ ਨਾਲ ਇਹਦੀ ਭੈਣ ਵੀ ਆ। ਜਿਵੇਂ ਦੱਸ ਰਿਹਾ ਮੁੰਡਾ ਵੀਡੀਓ ਦੇ ਵਿੱਚ, ਇੱਕ ਫੂਡੀ ਬਲੌਗਰ ਇਹਦੇ ਕੋਲ ਪਹੁੰਚਦਾ ਤਾਂ ਕਹਾਣੀ ਪਤਾ ਲੱਗਦੀ ਹੈ, ਤੇ ਆਨੰਦ ਮਹਿੰਦਰਾ ਨੇ ਜਿਹੜੇ ਉਹ ਵੀਡੀਓ ਨੂੰ ਸ਼ੇਅਰ ਕਰਦੇ ਨੇਗੇ। ਉਦੋਂ ਬਾਅਦ ਦੇ ਵਿੱਚ ਪੂਰੇ ਕਿਤੇ ਹੱਲਾ ਪੈ ਜਾਂਦਾ। ਇਹ ਬੱਚਾ ਦੱਸ ਰਿਹਾ ਕਿ ਉਹਦੇ ਫਾਦਰ ਨੂੰ ਹੈ ਜਿਹੜਾ ਬ੍ਰੇਨ ਟੀਬੀ ਹੋ ਗਈ ਸੀ ਟ- ਅ, ਹੋ ਗਈ ਸੀਗੀ, ਜਿਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ ਹੈ। ਦਸ ਸਾਲ ਦੀ ਉਮਰ ਦੇ ਵਿੱਚ ਜਿੱਥੇ ਇਸ ਦਿਨੇ ਪੜ੍ਹਦਾ ਤੇ ਸ਼ਾਮ ਨੂੰ ਰੇਹੜੀ ਲਾਉਂਦਾ, ਆਂਡਾ ਆਮਲੇਟ ਅ, ਜਿਹੜਾ ਅ, ਪਰੌਂਠਾ ਵਗੈਰਾ ਇਹ ਬਣਾਉਂਦਾ ਹੈਗਾ। ਇਹਦੇ 'ਚ ਇਨ ਖਬਰ ਦੀ ਮੈਂ ਪੜ੍ਹ ਰਿਹਾ, ਪਰ ਇਹ ਸਾਰੇ ਮੀਡੀਆ ਹਾਊਸਿਸ ਨੇ ਇਹਨੂੰ ਲਾਇਆ। ਕਹਿੰਦੇ ਦਸ ਸਾਲ ਦੇ ਇੱਕ ਬੱਚੇ ਦੀ ਜ਼ਿੰਮੇਵਾਰੀ ਭਰੀ ਇੱਕ ਕਹਾਣੀ ਨੂੰ ਲੋਕਾਂ ਨੇ ਭਾਵੁਕ ਕਰਤਾ ਹੈਗਾ। ਹੁੰਦਾ ਵੀ ਹੈ ਦੇਖ ਕੇ। ਇਹ ਕਹਾਣੀ ਦਿਲ ਨੂੰ ਕਹਿੰਦੇ ਪਿਘਲਾ ਦਿੰਦੀ ਹੈ, ਤੇ ਜਿਹਨੂੰ ਦੇਖ ਕੇ ਲੋਕ ਕਾਫੀ ਇਮੋਸ਼ਨਲ ਹੋ ਰਹੇ ਨੇ। ਤੇ ਦਰਅਸਲ ਸੋਸ਼ਲ ਮੀਡੀਆ ਤੇ ਦਸ ਸਾਲ ਦੇ ਇੱਕ ਬੱਚੇ ਦੀ ਆਪਣੇ ਪਿਤਾ ਨਾ ਹੋਣ ਦੇ ਕਰਕੇ ਆਪਦੇ ਘਰ ਦੀ ਜ਼ਿੰਮੇਵਾਰੀਆਂ ਨੂੰ ਆਪਦੇ ਮੋਢੇ ਤੇ ਚੱਕ ਕੇ ਇਹ ਦਸ ਸਾਲ ਦਾ ਬੱਚਾ ਵੀਡੀਓ ਨੂੰ ਹੈ ਜਿਹੜਾ ਇਹ ਦਸ ਸਾਲ ਦੇ ਬੱਚੇ ਦੇ ਵੀਡੀਓ ਨੂੰ ਆਨੰਦ ਮਹਿੰਦਰਾ ਨੇ ਸ਼ੇਅਰ ਕੀਤਾ ਸੋਸ਼ਲ ਮੀਡੀਆ ਤੇ। ਆਨੰਦ ਮਹਿੰਦਰਾ ਨੇ ਵੱਲੋਂ ਸ਼ੇਅਰ ਕਰਤੇ ਗਏ ਇਸ ਵੀਡੀਓ 'ਚ ਦਸ ਲੱਖ ਤੋਂ ਅ, ਦਸ ਸਾਲ ਦੇ ਬੱਚਾ ਸੜਕ ਦੇ ਕਿਨਾਰੇ ਠੇਲਾ ਅ, ਠੇਲੇ ਤੇ ਰੋਲ ਵੇਚਦਾ ਹੈਗਾ। ਸੋਸ਼ਲ ਮੀਡੀਆ ਤੇ ਇਹਦੇ ਦਸ ਸਾਲ ਦੇ ਬੱਚੇ ਦੀ ਵੀਡੀਓ ਦੇਖਦੇ ਹੋਏ ਦੇਖਦੇ ਵਾਇਰਲ ਹੋ ਰਿਹਾ ਹੈ, ਤੇ ਆਨੰਦ ਮਹਿੰਦਰਾ ਵੀ ਅ, ਤੱਕ ਵੀ ਇਹ ਪਹੁੰਚਿਆ ਤੇ ਉਹਨਾਂ ਨੇ ਇਸ ਲੜਕੇ ਦੇ ਹਾਲਾਤ ਸੁਣ ਕੇ ਮਦਦ ਕਰਨ ਵਾਸਤੇ ਆਪਦਾ ਹੱਥ ਵਧਾਇਆ ਹੈਗਾ। ਬੱਚੇ ਨੂੰ ਦੱਸਿਆ ਕਿ ਉਹਦੇ ਪਿਤਾ ਦੀ ਮੌਤ ਤੋਂ ਬਾਅਦ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਉਹਦੇ ਮੋਢਿਆਂ ਤੇ ਹੈ। ਵੀਡੀਓ ਦੇ ਵਿੱਚ ਉਹਨੇ ਅੱਗੇ ਦੱਸਿਆ ਕਿ ਅ, ਉਹ ਸੁਣਿਆ ਜਾ ਸਕਦਾ, ਕਹਿੰਦੇ ਕਿ ਉਹ ਖੁਦ ਆਪਦੀ ਅ, ਭੈਣ ਨੂੰ ਪਾਲ ਰਿਹਾ ਤੇ ਅ, ਰੋਲ ਦੀ ਰੇਹੜੀ ਲਾ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਬੱਚੇ ਦਾ ਵੀਡੀਓ ਪਹਿਲਾਂ ਵੀ ਵਾਇਰਲ ਹੋ ਚੁੱਕਿਆ ਹੈਗਾ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਇਸ ਦਸ ਸਾਲ ਦੇ ਬੱਚੇ ਨੇ ਦੱਸਿਆ ਕਿ ਉਹਦੇ ਪਿਤਾ ਰੋਲ ਦਾ ਠੇਲਾ ਲਾਉਂਦੇ ਸੀਗੇ, ਤੇ ਜਦੋਂ ਉਹਨਾਂ ਦੀ ਮੌਤ ਹੋਈ ਤਾਂ ਉਦੋਂ ਬਾਅਦ ਦੇ ਵਿੱਚ ਇਹ ਠੇਲਾ ਉਹਨੇ ਲਗਾਉਣਾ ਸ਼ੁਰੂ ਕਰਿਆ ਤੇ ਉਹਨੇ ਹੀ ਇਹ ਜਿਹੜਾ ਉਹਨਾਂ ਤੋਂ ਸਿੱਖਿਆ ਸੀਗਾ। ਵੀਡੀਓ ਦੇ ਵਿੱਚ ਕਹਿੰਦੇ ਅੱਗੇ ਦੇਖਿਆ ਜਾ ਸਕਦਾ ਕਿ ਰੇਹੜੀ ਤੇ ਅ, ਆਉਂਦੇ ਹੋਏ ਇੱਕ ਸ਼ਖਸ ਬੱਚੇ ਨੂੰ ਪੁੱਛਦਾ ਕਿ ਉਹਦੀ ਉਮਰ ਕਿੰਨੀ ਆ, ਮੈਂ ਮੈਂ ਮਿਹਨਤੀ ਇੰਨੀ ਹਿੰਮਤ ਕਿੱਥੋਂ ਆਉਂਦੀ ਹੈ, ਤਾਂ ਬੱਚੇ ਨੇ ਜਵਾਬ ਦਿੱਤਾ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਬੇਟਾ ਤੇ ਜਦੋਂ ਤੱਕ ਅ, ਅ, ਜਬ ਤੱਕ ਹਾਂ ਤਦ ਤੱਕ ਲੜਦਾ ਰਹੂੰਗਾ। ਬੜੇ ਭਾਵੁਕ ਬੋਲ ਨੇ ਬੱਚੇ ਦੇ, ਤੇ ਗੁਰੂਆਂ ਦੀ ਕਹਿ ਸਕਦੇ ਹਾਂ ਸਾਡਿਆਂ ਦੀ ਇਹ ਇੱਕੋ ਸਿੱਖਿਆ ਤੇ ਇੱਕੋ ਜਜ਼ਬਾ ਦਿੱਤਾ ਜਿਹੜਾ ਸਾਨੂੰ, ਉਹਦੇ ਕਰਕੇ ਹੀ ਹੈ ਕਿ ਇੰਨੇ ਮੁਸ਼ਕਲ ਹਾਲਾਤਾਂ ਦੇ ਵਿੱਚ ਵੀ ਉਹ ਡਟਿਆ ਖੜ੍ਹਾ ਹੈਗਾ। ਆਨੰਦ ਮਹਿੰਦਰਾ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕਰਦੇ ਹੋਏ ਇਸ ਮਾਸੂਮ ਬੱਚੇ ਦੀ ਜਾਣਕਾਰੀ ਮੰਗੀ ਹੈ, ਤੇ ਆਨੰਦ ਮਹਿੰਦਰਾ ਨੇ ਦੱਸਿਆ ਕਿ ਇਹ ਬੱਚੇ ਦੀ ਮਦਦ ਕਰਨਾ ਚਾਹੁੰਦੇ ਨੇ, ਤੇ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ ਕਿ ਹਿੰਮਤ ਕਰੋ, ਤੁਹਾਡੇ ਨਾਲ ਤੁਹਾਡਾ ਤੁਹਾਡਾ ਨਾਮ ਜਸਪ੍ਰੀਤ ਹੈ ਅ, ਜਸਪ੍ਰੀਤ ਹੈ, ਪਰ ਉਹਨਾਂ ਦੀ ਪੜ੍ਹਾਈ ਖਰਾਬ ਨਹੀਂ ਹੋਣੀ ਚਾਹੀਦੀ। ਆਨੰਦ ਮਹਿੰਦਰਾ ਨੇ ਕਿਹਾ ਕਿ ਮੈਨੂੰ ਯਕੀਨ ਹੈ ਕਿ ਉਹ ਦਿੱਲੀ ਦੇ ਤਿਲਕ ਨਗਰ ਦੇ ਵਿੱਚ ਹੈ, ਤੇ ਇਸ ਬੱਚੇ ਦੇ ਕੰਟੈਕਟ ਨੰਬਰ ਤੇ ਕਰ ਅ, ਜੇਕਰ ਕਿਸੇ ਦੇ ਕੋਲੇ ਹੈਗਾ ਤਾਂ ਉਹ ਸ਼ੇਅਰ ਕਰਨ, ਤੇ ਸਾਡੀ ਅ, ਮਹਿੰਦਰਾ ਫਾਊਂਡੇਸ਼ਨ ਦੀ ਟੀਮ ਇਹ ਪਤਾ ਲਾਊਗੀ ਕਿ ਉਹਦੀ ਪੜ੍ਹਾਈ ਕਿਸ ਤਰ੍ਹਾਂ ਦੀ ਸਹਾਇਤਾ ਕੀਤੀ ਜਾ ਸਕਦੀ ਹੈ। ਤੇ ਉਹਦੇ ਪੋਸਟ ਨੂੰ ਇਹ ਯੂਜ਼ਰ ਨੇ ਕਮੈਂਟ ਕੀਤਾ ਕਿ ਦਿਲ ਦੁਖਾਉਣਾ ਤੇ ਪ੍ਰੇਰ ਦੇਣ ਵਾਲਾ, ਯਾਨੀ ਕਿ ਅਲੱਗ-ਅਲੱਗ ਪੋਸਟ ਕਮੈਂਟ ਨੇ ਲੋਕਾਂ ਦੇ ਆਏ ਨੇਗੇ।
ਹੁਣ ਜਿੰਨੀ ਮੈਂ ਵੀ ਸੁਣੀ ਹੈ, ਉਹਦੇ ਵਿੱਚ ਇਹ ਗੱਲ ਕਹਿ ਰਿਹਾ ਵੀ ਮਾਂ ਛੱਡ ਕੇ ਚਲੀ ਗਈ। ਯਾਰ, ਮਾਂ ਦਾ ਦਿਲ ਕਿਵੇਂ ਇੰਨਾ ਕਠੋਰ ਹੋ ਸਕਦਾ ਕਿ ਉਹ ਆਪਦੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਨਾਲ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਛੱਡ ਕੇ ਵਗ ਜਾਏ, ਜਦੋਂ ਉਹਨਾਂ ਦੇ ਪਿਤਾ ਦੀ ਡੈਥ ਹੋ ਚੁੱਕੀ ਹੈ? ਯਾਨੀ ਕਿ ਕੀ ਸਿਰਫ ਸੁੱਖ ਦੇ ਹੀ ਅ, ਪ- ਸੰਬੰਧ ਸੀਗੇ ਤੇ ਦੁੱਖ ਵੇਲੇ ਆਪਦੇ ਬੱਚੇ ਤੱਕ ਛੱਡਤੇ? ਹੁਣ ਵੱਡੇ ਤੌਰ ਤੇ ਗੱਲ ਇਹ ਹੈ ਕਿ ਆਨੰਦ ਮਹਿੰਦਰਾ ਹੋਰਾਂ ਵਰਗਿਆਂ ਨੇ ਚਲੋ ਇਹ ਮਦਦ ਕਰ ਵੀ ਦੇਣਗੇ, ਵੱਡੇ ਤੌਰ ਤੇ ਸੰਸਥਾਨ ਨੇ, ਪਰ ਦੂਜੇ ਪਾਸੇ ਗੱਲ ਇਹ ਹੈ ਵੀ ਜਿਹੜੀ ਉਹਨੇ ਗੱਲ ਕਹੀ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੈਂ ਦਾ ਮੈਂ ਬੱਚਾ, ਤਾਂ ਅ, ਜ਼ਾਹਿਰ ਜਿਹੀ ਗੱਲ ਹੈ ਕਿ ਦਿਲ ਦੇ ਵਿੱਚ ਜੋਸ਼ ਜਜ਼ਬਾ ਤਾਂ ਭਰਦਾ ਹੀ ਹੈ, ਹਿੰਮਤ ਮਿਲਦੀ ਹੈ, ਪਰ ਫਿਰ ਵੀ ਇੱਕ ਛੋਟੀ ਜਿਹੀ ਜਾਨ ਜਦੋਂ ਐਡੀ ਵੱਡੀ ਗੱਲ ਕਰੇ ਤਾਂ ਕਿਤੇ ਨਾ ਕਿਤੇ ਦਿਲ ਨੂੰ ਝੰਜੋੜਦੀ ਹੈਗੀ।